ਆ ਦੇਖੋ ਸਾਡਾ ਸ਼ਮਾਨ ਦਫਨ ਕੀਤਾ ਹੋਇਆ ਪਹਿਲੀ ਵਾਰ ਸ਼ਾਇਦ ਦੁਨੀਆ ਦੇ ਵਿੱਚ ਐਸ ਤਰ੍ਹਾਂ ਦਾ ਕਾਰਨਾਮਾ ਹੋਊਗਾ ਕਿੰਨੀ ਜ਼ਿੰਮੇਵਾਰੀ ਬੰਦੀ ਹੈ ਇਹ ਬਾਈ ਇੱਥੇ ਦਾ ਕਿਉਂਕਿ ਅਸੀਂ ਤਾਂ 6 ਮਹੀਨੇ ਤੋਂ ਲਗਭਗ ਕਹਿ ਰਹੇ ਹਾਂ ਅਸੀਂ ਤਾਂ ਸੇਵ ਨਹੀਂ ਕਰ ਰਹੇ ਇੱਥੇ ਦਾ ਬੰਦਾ ਅਸੀਂ ਜੋੜ-ਜੋੜ ਕੇ ਬੇਰਤੀਆ ਕਰਦਾ ਕਿ ਇਹਨਾਂ ਚੋਰਾਂ ਨੂੰ ਬਾਈ ਬੰਦੀ ਖੇਰ ਬੰਦ ਕਰਦੇ ਅੱਜ ਬਾਈ ਦਾ ਐਕਸ਼ਨ ਨਹੀਂ ਕਰਾ ਰਹੇ ਉਹ ਪਾਰਟੀ ਕੋਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ ਤੱਕ ਕੋਈ ਕਾਰਵਾਈ ਨਹੀਂ ਕੀਤੀ ਬਾਈ ਇਹ ਦੋ ਬਣਾ ਹੋਰ ਮੈਨੂੰ ਨਹੀਂ ਲੱਗਦਾ ਸਰਕਾਰ ਦਾ ਕੋਈ ਆਹ ਰਾਹ ਤੋਂ ਦੇਖੋ ਆਹ ਦੇਖ ਲਓ ਬਾਈ ਦਿਖਾ ਦਿਓ ਕਿੱਥੋਂ ਸਮਾਨ ਨਿਕਲ ਰਿਹਾ ਜੀ ਇਹ ਇਹ ਯੋ ਸਾਬ ਨੇ ਸਾਡੇ ਨਗਰ ਕਾਉਂਸਲ ਦੇ ਬਾਈ 90 ਦੇ ਉਹਨਾਂ ਦੀ ਕੋਠੀ ਆ ਇੱਥੇ ਬਿਲਕੁਲ ਔਰ ਉਹਨਾਂ ਦੀ ਕੋਠੀ ਦੇ ਵਿੱਚੋਂ ਦਫਨ ਕੀਤਾ ਹੋਇਆ ਸਮਾਨ ਆ ਜਿਹੜਾ ਸਾਡਾ ਅੱਜ ਬਰਾਮਦ ਹੋ ਰਿਹਾ ਕਿਹਨੇ ਦਫਨ ਕੀਤਾ ਜੀ ਸਮਾਨ ਦੇਖੋ ਕਿਹਨੇ ਕੀਤਾ ਇਹ ਪ੍ਰਸ਼ਾਸਨ ਉਹ ਕਰੂਗਾ ਬਾਈ ਅਸੀਂ ਤਾਂ ਇਹ ਮੰਨਦੇ ਆ ਵੀ ਇੱਥੇ ਦਾ ਜਿਹੜਾ ਰਾਜ ਕਰਤਾ ਲੋਕ ਨੇ ਉਹ ਚੋਰ ਨੇ ਬਈ ਉਹਨਾਂ ਨੇ ਦਫਨ ਕੀਤਾ ਸਾਡਾ ਸਮਾਨ ਇਹਦਾ ਹੱਥ ਹੋ ਸਕਦਾ ਹੈ ਇਹਦੇ ਪਿੱਛੇ ਸਿੱਧਾ ਸਿੱਧਾ ਸਰਕਾਰ ਦਾ ਜੀ ਝਾੜੂ ਪਾਰਟੀ ਦਾ ਇਹ ਕਹਿ ਸਕਦੇ ਜਿਹੜੇ ਉਹਦੇ ਬਧਾਏ ਕਾ ਬਈ ਉਹਨਾਂ ਦਾ ਹੱਥ ਹੋ ਸਕਦਾ ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਬਈ ਝਾੜੂ ਪਾਰਟੀ ਦੀ ਸੀ ਇੱਥੇ ਦਾ ਇਹੋ ਜਿਹੜਾ ਗੁਰਚਰਨ ਸਿੰਘ ਉਹ ਇੱਥੇ ਦਾ ਜ਼ਿੰਮੇਵਾਰ ਆ ਬਈ ਆਹ ਜੋ ਉਹਦੀਆਂ ਕਾਲੀਆਂ ਕਰਤੂਤਾਂ ਨੇ ਜਿਹੜੀਆਂ ਜਗ ਜਾਰ ਹੋਰੀਆਂ ਨੇ ਬਈ ਕੀ ਕੀ ਸਮਾਨ ਆ ਜਿਹੜਾ ਨਿਕਲਿਆ ਬਈ ਆ ਬੇਟੇ ਸਾਡੇ ਅਜੇ ਹੋਰ ਵੀ ਬਹੁਤ ਕੁਝ ਨਿਕਲੂਗਾ ਵੇਟ ਕਰੋ ਬਾਈ ਤੁਸੀਂ ਵੇਟ ਕਰੋ ਬੇਟਾ ਨਗਰ ਕੌਂਸਲ ਨਾਭਾ ਦੇ ਦਫਤਰ ਆ ਜਿਹੜਾ ਉਹਦੇ ਸਾਹਮਣੇ ਕਾਰਸਦ ਕਪਸਰੀ ਉਹਦੀ ਕੋਠੀ ਆ ਜਿਹਦੇ ਵਿੱਚ ਕਿਸਾਨਾਂ ਦਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਆ ਜਿਹੜਾ ਦਾਵਾ ਕੀਤਾ ਗਿਆ ਸੀ ਕਿ ਦੱਬਿਆ ਪਿਆ ਔਰ ਅੱਜ ਜੇ ਸੀ ਵੀ ਆ ਜਿਹੜੀ ਨਾਇਬ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਸੀਆਈਏ ਸਟਾਫ ਪਟਿਆਲਾ ਤੋਂ ਪੁਲਿਸ ਦੀ ਨਿਗਰਾਨੀ ਦੇ ਅੰਦਰ ਪ੍ਰਸ਼ਾਸਨ ਦੀ ਨਿਗਰਾਨੀ ਦੇ ਅੰਦਰ ਚਲਾਈ ਗਈ ਸਮਾਨ ਨਿਕਲਣਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਬਿੱਡਾਂ ਦਾ ਸਮਾਨ ਹੈ ਜਿਹੜਾ ਟਰਾਲੀਆਂ ਦਾ ਉਹ ਸਮਾਨ ਹੈ ਜਿਹੜਾ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ ਤੁਸੀਂ ਦੇਖ ਰਹੇ ਹੋ ਵੀ ਕਿਸਾਨ ਆਗੂ ਵੀ ਮੌਜੂਦ ਨੇ ਪੁਲਿਸ ਵੀ ਮੌਜੂਦ ਹੈ ਨਾਇਬ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ ਈਓ ਸਾਹਿਬ ਵੀ ਬੈਠੇ ਨੇ ਔਰ ਇਹ ਸਮਾਨ ਹੈ ਜਿਹੜਾ ਨਿਕਲਣਾ ਲਗਾਤਾਰ ਜਾਰੀ ਹੈ ਈਓ ਸਾਹਿਬ ਵੀ ਬੈਠੇ ਨੇ ਨਾਇਬ ਸਾਹਿਬ ਵੀ ਨੇ ਹਾਂਜੀ ਕੋਈ ਕਿਤੇ ਵਿੱਚੋਂ ਕਿਤੇ ਬੜਿਆ ਨਾ ਹਾਂਜੀ ਅੱਛਾ ਮੇਰਾ ਸਮਾਨ ਇੱਥੋਂ ਕਿੰਨੇ ਆ ਗਿਆ ਜਿਹੜਾ ਟਰਾਲੀਆਂ 'ਤੇ ਆਇਆ ਹੈ ਉਹਨਾਂ ਦਾ ਜਿਹੜਾ ਸਮਾਨ ਹੈ ਨਾ ਨਹੀਂ ਨਹੀਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਹਦੇ ਕਿੰਨੇ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਹਾਂ ਇੱਥੇ ਕੌਣ ਰਹਿੰਦਾ ਸੀ ਇੱਥੇ ਜਿੰਮੇਵਾਰੀ ਕਿਹਦੀ ਸੀ ਜਿੰਮੇਵਾਰੀ ਸਾਰੀ ਮਸੀਂਮਰੀ ਖੜਦੀ ਆ ਆਮ ਤੌਰ 'ਤੇ ਉਰੇ ਇਹਨਾਂ ਦੀ ਮਸੀਂਮਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਪੂਜਤਾ ਚਾਵਲਾ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਠੀਕ ਨਹੀਂ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਤੇ ਉਹ ਫਿਰ ਕਿਸ ਅਉਦੇ ਤੇ ਹੋਣ ਦੇ ਮਤਾ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੇ ਹੱਟਾ ਉਹਨਾਂ ਦੀ ਪਤਨੀ ਪ੍ਰਧਾਨ ਸੀ ਅੱਛਾ ਉਹਨਾਂ ਕੋਲ ਕੋਈ ਨਗਰ ਕਾਉਂਸਲ ਦਾ ਕੋਈ ਅਹੁਦਾ ਤਾਂ ਨਹੀਂ ਐਮਸੀ ਵੀ ਕਰਾ ਜਾਂ ਕੋਈ ਹੋਰ ਨਹੀਂ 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 ਉਹ ਕੋਈ ਅੱਛਾ ਫਿਰ ਤੁਹਾਨੂੰ ਕੀ ਲੱਗਦਾ ਕੋਠੀ ਤੁਹਾਡੇ ਨਾਮ ਹੈ ਕਿਹਦਾ ਦੱਬਿਆ ਹੋਇਆ ਹੋ ਸਕਦਾ ਹੈ ਸਮਾਨ ਇਹ ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ ਕੀ ਨੇ ਦੱਬਿਆ ਨਹੀਂ ਐਜ਼ ਅ ਲਾਤਾ ਜ਼ਿੰਮੇਵਾਰ ਤੁਸੀਂ ਉਹ ਤੁਹਾਡੇ ਨਾਮ ਆ ਕੋਠੀ ਨਹੀਂ ਜੀ ਮੈਂ ਕਿਵੇਂ ਜ਼ਿੰਮੇਵਾਰ ਹਾਂ ਸਾਡੇ 300 ਮੁਲਾਜ਼ਮ ਨੇ ਮੇਰੇ ਕਿਹੜਾ ਮੁਲਾਜ਼ਮ ਕੀ ਕਰ ਰਿਹਾ ਤਾਂ ਮੈਂ ਇਹਦੇ ਵਿੱਚ ਕੀ ਕਹਿ ਸਕਦਾ ਜਿਹੜੇ ਮੁਲਾਜ਼ਮ ਨੇ ਕਿਸੇ ਨੇ ਕੁਝ ਕੀਤਾ ਜਾਂ ਇਹ ਜਦੋਂ ਕੋ ਪੁਲਿਸ ਦਿੱਤਾ ਜਾ ਉਹਨੇ ਕਿਸੇ ਨੂੰ ਕਰਾਇਆ ਤਾਂ ਉਹ ਭੁਗਤੂ ਦਾ ਉਹ ਇਨਵੈਸਟੀਗੇਸ਼ਨ 'ਚ ਆਏ ਜਾਣਾ ਭਾਈ ਜੀ ਕੀ ਲੱਗਦਾ ਤੁਹਾਨੂੰ ਕੌਣ ਜ਼ਿੰਮੇਵਾਰ ਹੈ ਸਰਕਾਰ ਦੀ ਸਰਕਾਰ ਦੀ ਐਨੇ ਨੇ ਵੀ ਖੁਦ ਜ਼ਿੰਮੇਵਾਰ ਹੈ ਜੀ ਐਮਰੇ ਜ਼ਿੰਮੇਵਾਰ ਹੈ ਜਿਹੜਾ ਪ੍ਰਸ਼ਾਸਨ ਦਾ ਵੀ ਹੈ ਅੱਛਾ ਜੀ ਕੀ ਕਹਿਣਾ ਚਾਹੁੰਦੇ ਹੋ ਇਹ ਜ਼ਿੰਮੇਵਾਰ ਨੇ ਸਾਰੇ ਮੁਲਾਜ਼ਮ ਇੱਥੇ ਵਾਲੇ ਅੱਛਾ ਜੀ ਨਹੀਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮਿਲ ਰਿਹਾ ਹੈ ਹਾਂ ਕੀ ਕੀ ਮਿਲਿਆ ਕੀ ਬਿੱਡਾ ਦਾ ਸਮਾਨ ਮਿਲਿਆ ਕੁਛ ਟਰਾਲੀਆਂ ਦੀਆਂ ਬਿੱਡਾ ਦਾ ਸਮਾਨ ਜਿਹੜੇ ਉੱਪਰ ਲੱਗਦੇ ਰਹੇ ਹਾਂ ਉਹ ਮਿਲਿਆ ਇਹ ਬਰਾਮਤਾਂ ਹੋਣ ਲੱਗਿਆ ਨਾ ਜੇ ਮਾਂ ਚੋਰ ਨਿਕਲ ਗਿਆ ਨਾ ਝਾੜੂ ਨਾਲ ਚੋਰ ਨਿਕਲ ਗਈ ਨਾ ਇਹ ਚੋਰੂ ਕਰਕੇ ਧੰਦੇ ਨੇ ਇੱਕ ਹੋਰ ਨਿਕਲ ਆਇਆ ਹੋਰ ਭਾਈ ਜਿਹੜੀ ਬੁੱਢੀ ਵੱਡੀ ਜੀfro ਸਾਹਮਣੇ ਨਜ਼ਰ ਆ ਰਹੇ ਨੇ ਇਹਨਾਂ ਨੇ ਇਹ ਬਰਾਮਤ ਹੋਇਆ ਇਹ ਚੋਰ ਖਾਬ ਵਰਤਿਆਦਰ ਹੋਇਆ ਇਹ ਭਦੌਰ ਹੈ ਭੱਜਿਆ ਹੋਇਆ ਜਵੰਤ ਲਈ ਆ ਮਤਲਬ ਹੋਰ ਪਤਿਆਂ ਦੇ ਵਿੱਚੋਂ ਉਹਨੇ ਤਾਂ ਡਰਦਾ ਲਈ ਹੋਇਆ ਕਿ ਨਿਕਲ ਸਕਦਾ ਮੇਰੇ ਲਈ ਇੱਕ ਮਰਜ਼ੀ ਹੋਰ ਹੋ ਜੇ ਮੇਰੇ ਸ਼ਬਦ ਕਹਿਣ ਦੀ ਕੀ ਲੋੜ ਜਿਹੜਾ ਸਾਹ ਬੰਦਾ ਤਾਂ ਉਹਦੀ ਕਹਿੰਦਾ ਗੱਲ ਵੀ ਫਟੋੜ ਮੈਂ ਜ਼ਿੰਮੇਵਾਰ ਹਾਂ ਕਿ ਇਹ ਕੋਈ ਬੰਦਾ ਜਿੰਮੇਵਾਰ ਹੋ ਗਾ ਠੀਕ ਹੈ ਪਹਿਲਾਂ ਕੋਈ ਨਾ ਹੋਇਆ ਸਾਥ ਜਾਂ ਨਹੀਂ ਹੋਇਆ ਹੋਇਆ ਨਾ ਹਾਂ ਜੀ ਕੀ ਲੱਗਦਾ ਹੁਣ ਕੌਣ ਜ਼ਿੰਮੇਵਾਰ ਆ ਸਮਾਨ ਮਿਲ ਗਿਆ ਆਈਓ ਸਾਹਿਬ ਕਹਿੰਦੇ ਮੇਰੇ ਤਾਂ ਨਾ ਕੋਠੀ ਸੀ ਪਰ ਮੈਂ ਕਦੇ ਆਇਆ ਨਹੀਂ ਹੈਗਾ ਬਿਲਕੁਲ ਝੂਠ ਕਹਿ ਰਿਹਾ ਬਾਈ ਉਹਦੀ ਕੋਠੀ ਆ ਇਹ ਹਾਂ ਕੀ ਉਹਦੇ ਅੰਦਰੇ ਕੋਠੀ ਆਉਂਦੀ ਆ ਅਸੀਂ ਤਾਂ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ ਬਾਈ ਨਗਰ ਕੌਂਸਲ ਦਾ ਸਾਰਾ ਇਸ ਕਰਕੇ ਅਸੀਂ ਤਾਂ ਜ਼ਿੰਮੇਵਾਰ ਆਈਓ ਸਾਹਿਬ ਜਿਹੜਾ ਗੁਰਚੰਦ ਸਿੰਘ ਨੇ ਉਹ ਜ਼ਿੰਮੇਵਾਰ ਨੇ ਸਾਰੇ ਚੋਰੀ ਦੇ ਬੁੱਡੇ ਦੇ ਕਿਉਂਕਿ ਉਹਨਾਂ ਦੇ ਰਹਿਨਮਈ ਹੀਠੀ ਸਾਰੀਆਂ ਕਾਲੀਆਂ ਕਾਲੀਆਂ ਕੜੂਤਾ ਹੋਈਆਂ ਨੇ ਸੋ ਅੱਜ ਜੱਗ ਜਾਹਰ ਹੋਈਆਂ ਨੇ ਬਾਈ ਸੋ ਅਜੇ ਹੋਰ ਨਿਕਲੂ ਬਾਈ ਸਮਾਨ